ਅੱਜ ਆਪਾਂ ਗੱਲ ਕਰਾਂਗੇ ਇੰਡੀਆ ਦੇ ਵਿੱਚ ਜਿਹੜੇ ਡੰਗਰ ਲੋਕ ਹੈ। ਡੰਗਰ ਲੋਕ ਕਿਉਂ ਹੈ? ਪਹਿਲਾਂ ਤਾਂ ਤੁਸੀਂ ਆਹ ਵੀਡੀਓ ਉੱਤੇ ਚੈੱਕ ਕਰਿਓ।
ਚਿੱਟੇ ਰੰਗ ਦਾ ਲੰਮੀ ਪੂਛ ਵਾਲਾ ਮੁਰਗਾ ਕਹਿੰਦੇ ਹਜ਼ਾਰਾਂ ਸਾਲਾਂ ਬਾਅਦ ਕਿਤੇ ਵਿਖਦਾ, ਤੇ ਜਿਹੜਾ ਕੋਈ ਇਹਨੂੰ ਵੇਂਹਦਾ ਤੇ ਵੀਡੀਓ ਨੂੰ ਸ਼ੇਅਰ ਕਰਦਾ, ਕਹਿੰਦੇ ਲੱਖਾਂ ਵਿੱਚ ਖੇਡ।
ਦਿਓ ਜੀ, ਚਿੱਟੇ ਰੰਗ ਦਾ ਕੁੱਕੜ, ਜਿਹੜਾ ਬੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ ਤਾਂ ਉਹ ਲੱਖਾਂ ਦੇ ਵਿੱਚ ਖੇਡਦਾ। ਮੈਨੂੰ ਲੱਗਦਾ ਸੈਂਤੀ ਹਜ਼ਾਰ ਬੰਦੇ ਨੇ ਸ਼ੇਅਰ ਕੀਤਾ, ਉੱਨੀ ਸੌ ਕਮੈਂਟ ਆਇਆ, ਦੋ ਲੱਖ ਉਣੱਤਰ ਹਜ਼ਾਰ ਬੰਦਿਆਂ ਨੇ ਇਸ ਪੋਸਟ ਨੂੰ ਲਾਈਕ ਕੀਤਾ। ਦੋ ਲੱਖ ਉਣੱਤਰ ਹਜ਼ਾਰ ਬੰਦੇ ਦੇ ਘਰੇ ਜੇ ਕੋਈ ਲੱਖਾਂ ਨੂੰ ਛੱਡੋ, ਜੇ ਸੌ ਰੁਪਿਆ ਵੀ ਇਸ ਪੋਸਟ ਸ਼ੇਅਰ ਕਰਨ ਵਾਲੇ ਨੂੰ ਮਿਲਿਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ, ਪਰ ਤੁਹਾਨੂੰ ਬੇਵਕੂਫ ਬਣਾ ਕੇ ਇਹ ਬੰਦਾ ਛੇ ਪੁਆਇੰਟ ਨੌਂ ਮਿਲੀਅਨ ਵਿਊ ਲੈ ਗਿਆ, ਲੋਕਾਂ ਨੂੰ ਬੇਵਕੂਫ ਬਣਾ ਕੇ। ਇਹ ਬੰਦਾ ਤੁਹਾਨੂੰ ਬੇਵਕੂਫ ਬਣਾ ਕੇ ਸੌ ਸਵਾ ਸੌ ਡਾਲਰ ਜ਼ਰੂਰ ਬਣਾ ਗਿਆ, ਕਿਉਂਕਿ ਇੰਡੀਆ ਦੇ ਵਿੱਚ ਡੰਗਰ ਲੋਕ ਹੀ ਇੰਨੇ ਆ ਜਿਹੜੇ ਅੰਧ ਵਿਸ਼ਵਾਸ 'ਚ ਫਸ ਜਾਂਦੇ ਆ। ਕਿਸੇ A I ਦੇ ਨਾਲ ਵੀਡੀਓ ਬਣੀ ਹੋਵੇ ਉਹਦੇ ਵਿੱਚ ਵਿਸ਼ਵਾਸ ਕਰ ਜਾਂਦੇ ਆ। ਪਹਿਲਾਂ ਇਹ ਦੱਸੋ, ਚਿੱਟੇ ਰੰਗ ਦਾ ਕੁੱਕੜ ਜੇ ਆਪਾਂ ਦੇਖ ਕੇ ਵੀਡੀਓ ਸ਼ੇਅਰ ਕਰਦੀ, ਕਿਸੇ ਦੇ ਘਰੇ ਲੱਖਾਂ ਰੁਪਏ ਡਿੱਗਦੇ ਆ? ਡਿੱਗਦੇ ਆ। ਇੱਥੋਂ ਹੀ ਦਿਮਾਗ ਲਾ ਲਿਆ ਕਰੋ, ਜਿਹੜਾ ਥੋਥਾ ਦਿਮਾਗ ਤੁਸੀਂ ਵਿੱਚ ਲੱਖਾਂ ਰੁਪਏ ਕਹਿਤਾ ਤੇ ਮੈਂ ਕਹਿੰਦਾ ਪਾਗਲਾਂ ਭੇਡਾਂ ਤਰ੍ਹਾਂ ਮੈਂ ਮੈਂ ਕਰਦੇ ਨੇ ਸੈਂਤੀ ਹਜ਼ਾਰ ਬੰਦਿਆਂ ਨੇ ਸ਼ੇਅਰ ਕਰਤਾ। ਹੁਣ ਮੈਂ ਇਹਨਾਂ ਨੂੰ ਡੰਗਰ ਨਾ ਕਵਾਂ ਤਾਂ ਹੋਰ ਕੀ ਕਵਾਂ? ਹੁਣ ਆਪਾਂ ਗੱਲ ਕਰਦੇ ਹਾਂ ਦੂਸਰੀ ਵੀਡੀਓ ਦੀ। ਹੁਣ ਆਹ ਤੁਸੀਂ ਵੀਡੀਓ ਉੱਤੇ ਪਲੇ ਕੀਤੀ ਵੀ, ਇਹ ਵੀ ਦੇਖ ਲਓ।
ਕਹਿੰਦੇ ਇੱਕ ਸਿੰਗ ਵਾਲਾ ਢੱਠਾ ਕਿਸੇ ਕਿਸੇ ਨੂੰ ਦਿਸਦਾ ਹੈ। ਜਿਹਨੂੰ ਦਿਸਦਾ ਹੈ, ਉਹਦੇ ਰੁਕੇ ਹੋਏ ਕੰਮ ਸਾਰੇ ਚੱਲ ਪੈਂਦੇ ਨੇ, ਸਾਰੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਜੇ ਨਹੀਂ ਯਕੀਨ ਆਉਂਦਾ ਤਾਂ ਤੁਸੀਂ ਵੀ ਵੀਡੀਓ ਅੱਗੇ ਸ਼ੇਅਰ ਕਰਕੇ ਦੇਖ ਲਓ।
ਇੱਕ ਸਿੰਗ ਵਾਲਾ ਢੱਠਾ A I ਦੇ ਨਾਲ ਵੀਡੀਓ ਬਣੀ ਵੀ ਹੈ, ਪਰ ਇਹ ਡੰਗਰ ਲੋਕ ਇੱਕ ਲੱਖ ਅਠਾਸੀ ਹਜ਼ਾਰ ਲੋਕਾਂ ਨੇ ਲਾਈਕ ਕੀਤਾ ਵਿਆ, ਜਿਹਦੇ ਵਿੱਚ ਤੇਈ ਸੌ ਕਮੈਂਟ, ਅਠਾਰਾਂ ਹਜ਼ਾਰ ਲੋਕਾਂ ਨੇ ਸ਼ੇਅਰ ਕੀਤਾ। ਹੁਣ ਇਹਨਾਂ ਨੂੰ ਮੈਂ ਕੀ ਕਵਾਂ? ਪਹਿਲਾਂ ਇਹ ਦੱਸੋ, ਤੁਹਾਡੇ ਕੰਮ ਰੁਕੇ ਵੇ ਇਸ ਢੱਠੇ ਦੀ ਵੀਡੀਓ ਸ਼ੇਅਰ ਕਰਕੇ ਤੁਹਾਡੇ ਕੰਮ ਚੱਲ ਸਕਦੇ ਆ? ਇੰਨਾ ਤੁਸੀਂ ਦੁਨੀਆ ਯਾਰ ਅੰਧ ਵਿਸ਼ਵਾਸਾਂ ਦੇ ਵਿੱਚ ਖੁੱਭ ਗਏ ਯਾਰ। A I ਦੇ ਨਾਲ ਵੀਡੀਓ ਬਣੀਆਂ ਹੁੰਦੀਆਂ ਤੇ ਪਾਗਲਾਂ ਵਰਗੂ ਸ਼ੇਅਰ ਤੇ ਸ਼ੇਅਰ, ਸ਼ੇਅਰ ਤੇ ਸ਼ੇਅਰ, ਸ਼ੇਅਰ ਤੇ ਸ਼ੇਅਰ। ਏਡੇ ਬੇਵਕੂਫ ਲੋਕ ਆ ਜਿਹੜੇ ਇਹਨਾਂ ਅੰਧ ਵਿਸ਼ਵਾਸਾਂ 'ਚ ਕਿਸੇ ਦੇ ਮਗਰ ਲੱਗ ਕੇ ਮੈਂ ਕਹਿੰਦਾ ਧੜਾ ਧੜ ਵੀਡੀਓ ਨੂੰ ਸ਼ੇਅਰ ਕਰਦੇ। ਜੇ ਕੋਈ ਚੰਗੀ ਵੀਡੀਓ ਪਾਉਂਦਾ ਤੁਸੀਂ ਉਹਨੂੰ ਕਦੇ ਲਾਈਕ ਨਹੀਂ ਕਰਕੇ ਗਏ, ਤੇ ਇਹਨਾਂ ਦੇ ਡੰਗਰਾਂ ਦੇ ਮਗਰ ਲੱਗ ਕੇ ਉਹਨਾਂ ਨੇ ਤਾਂ ਪੈਸੇ ਕਮਾਣੇ ਆ, ਕਿਉਂਕਿ ਉਹਨਾਂ ਨੂੰ ਇੱਕ ਟਰੈਕ ਮਿਲ ਗਈ। ਲੋਕੀ ਕਿਸੇ ਹਿਸਾਬ ਦੇ ਨਾਲ ਬੇਵਕੂਫ ਬਣਦੇ ਆ, ਤੁਸੀਂ ਬੇਵਕੂਫ ਬਣੀ ਜਾਂਦੇ ਆ। ਤੁਹਾਡੇ ਘਰ ਦੇ ਵਿੱਚ ਕੋਈ ਇੱਕ ਰੁਪਿਆ ਆਵੇ ਜਾਂ ਨਾ ਆਵੇ, ਤੁਹਾਨੂੰ ਡੰਗਰ ਬਣਾ ਕੇ, ਪਸ਼ੂ ਬਣਾ ਕੇ ਤੁਹਾਡੇ ਤੋਂ ਹਜ਼ਾਰਾਂ ਰੁਪਏ ਕਮਾ ਰਹੇ ਆ।
ਆਹ ਜਿਹੜੀ ਵੀਡੀਓ ਦੀ ਗੱਲ ਮੈਂ ਕਰਦਾ, ਜਿਹਦੇ ਘੱਟੋ ਘੱਟ ਵੀ ਸੱਤ ਮਿਲੀਅਨ ਵਿਊ ਹੈ। ਸੱਤ ਮਿਲੀਅਨ ਵਿਊ ਤੇ ਹਿਸਾਬ ਲਾ ਲਓ, ਉਹ ਡੇਢ ਦੋ ਸੌ ਡਾਲਰ ਅੰਦਰ ਕਰ ਗਿਆ ਫੇਸਬੁੱਕ ਤੋਂ। ਉਹ ਤੁਹਾਡੇ ਤੋਂ ਕਮਾਈ ਕਰ ਗਿਆ, ਤੁਹਾਨੂੰ ਇੱਕ ਰੁਪਿਆ ਆਇਆ ਜਾਂ ਨਹੀਂ ਆਇਆ, ਪਰ ਤੁਹਾਨੂੰ ਬੇਵਕੂਫ ਬਣਾ ਗਿਆ। ਹੁਣ ਤੀਜੀ ਵੀਡੀਓ ਦੀ ਗੱਲ ਕਰਦਾ।
ਚਿੱਟੇ ਰੰਗ ਦਾ ਘੋੜਾ ਸੌ ਸਾਲ 'ਚ ਇੱਕ ਵਾਰੀ ਦੀਂਦਾ। ਵੀਡੀਓ ਦੇਖਣ ਵਾਲੇ ਦੇ ਘਰੇ ਖੁਸ਼ੀਆਂ ਆਉਣਗੀਆਂ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ।
ਚਿੱਟੇ ਰੰਗ ਦਾ ਘੋੜਾ ਕਹਿੰਦਾ ਸੌ ਸਾਲ ਬਾਅਦ ਇੱਕ ਵਾਰੀ ਦਿਖਦਾ। ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ। ਹੁਣ ਇਸ ਵੀਡੀਓ ਤੇ ਲਾਈਕ ਕਿੰਨੇ ਆ? ਤੀਹ ਹਜ਼ਾਰ। ਕਮੈਂਟ ਕਿੰਨੇ? ਛੇ ਸੌ ਬਾਈ, ਜਿਹਦੇ ਵਿੱਚ ਕੁਝ ਬੰਦੇ ਚੰਗੇ ਵੀ ਸੀ ਜਿਨ੍ਹਾਂ ਨੂੰ ਪਤਾ ਇਹ ਵੀਡੀਓ A I ਦੇ ਨਾਲ ਬਣੀ ਆ। ਉਹਨਾਂ ਨੇ ਇਹਦੀ ਮਾਂ ਭੈਣ ਕਰਤੀ, ਥੱਲੇ ਕਮੈਂਟਾਂ ਦੇ ਵਿੱਚ ਗਾਲਾਂ ਕੱਢੀਆਂ। ਪਰ ਜਿਹੜੇ ਥੱਲੇ ਲਿਖੀ ਜਾਂਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹਨਾਂ ਨੂੰ ਮੈਂ ਡੰਗਰਾਂ ਨੂੰ ਕੀ ਕਵਾਂ? ਇਹਦੀ ਵੀਡੀਓ ਦੀ ਸ਼ੇਅਰਿੰਗ ਹੈਗੀ ਉਨੱਤੀ ਸੌ। ਇਹ ਬੰਦੇ ਨੇ ਦੋ ਪੁਆਇੰਟ ਛੇ ਮਿਲੀਅਨ ਵਿਊ ਲੈ ਲਏ ਡੰਗਰਾਂ ਨੂੰ ਬੇਵਕੂਫ ਬਣਾ ਕੇ। ਤੁਹਾਨੂੰ ਪੈਸੇ ਤਾਂ ਮਿਲੇ ਨਹੀਂ, ਪਰ ਤੁਸੀਂ ਉਸ ਬੰਦੇ ਦੇ ਮਗਰ ਲੱਗ ਕੇ ਤੁਸੀਂ ਬੇਵਕੂਫ ਜ਼ਰੂਰ ਬਣੇ ਆ। ਬਲਕਿ ਜਿਹੜੇ ਵੀਡੀਓ ਪਾਉਂਦੇ ਆ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਇਹ ਵੀਡੀਓ A I ਦੇ ਨਾਲ ਬਣੀ ਵੀ ਆ, ਪਰ ਨਹੀਂ, ਲੋਕੀ A I ਦੇ ਨਾਲ ਪਹਿਚਾਣ ਹੀ ਨਹੀਂ ਕਰ ਸਕਦਾ। ਹੁਣ ਮੈਂ ਗੱਲ ਕਰਾਂ A I the, India ਦੇ ਵਿੱਚ ਮੈਂ ਕਹਿੰਦਾ ਇਹ A I ban ਹੋਣੀ ਚਾਹੀਦੀ ਹੈ। ਕਿਉਂ ਬੈਨ ਹੋਣੀ ਚਾਹੀਦੀ ਹੈ? A I ਦੇ ਨਾਲ ਉਹ ਕੁਛ ਹੋ ਰਿਹਾ ਜਿਹੜਾ ਜ਼ਿੰਦਗੀ ਦੇ ਵਿੱਚ ਆਪਾਂ ਸੋਚਿਆ ਤੱਕ ਨਹੀਂ। ਕਈ ਪਿੰਡਾਂ ਦੇ ਵਿੱਚ ਪਾਣੀ ਤੱਕ ਨਹੀਂ ਆਇਆ, ਪਰ ਉਹ ਪਿੰਡਾਂ ਦੇ ਵਿੱਚ A I ਦੇ ਨਾਲ ਹੜ੍ਹ ਦਿਖਾਏ ਜਾ ਰਹੇ ਆ। ਦਰਬਾਰ ਸਾਹਿਬ ਦੀ ਕਿੱਡੀ ਨਿੰਦਨਯੋਗ ਘਟਨਾ ਵਾ। ਪਿੱਛੇ ਜੇ ਇੱਕ A I ਤੇ ਵੀਡੀਓ ਵਾਇਰਲ ਹੁੰਦੀ ਪਈ ਆ, ਮੈਂ ਉਹ ਪਲੇ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਡੇ ਆਪਣੇ ਧਰਮ ਦੀ ਆਪ ਨਿਖੇਧੀ ਹੋ ਰਹੀ ਹੈ। A I ਦੇ ਨਾਲ ਦਰਬਾਰ ਸਾਹਿਬ ਨੂੰ ਥੱਲੇ ਸਿੱਟਿਆ ਗਿਆ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਉਹ ਥੱਲੇ ਡਿੱਗ ਪਿਆ ਹੜ੍ਹ ਦੇ ਕਰਕੇ। ਜਿਹੜੇ ਤਾਂ ਬੇਵਕੂਫ ਆ, ਜਿਹੜੇ A I ਦੇ ਨਾਲ ਐਵੇਂ ਦੀਆਂ ਚੀਜ਼ਾਂ ਬਣਾਉਂਦੇ ਆ, ਪਹਿਲਾਂ ਤਾਂ ਉਹਨਾਂ ਨੂੰ ਲਾਹਨਤ ਆ। ਦੂਜੀ ਸਰਕਾਰ ਨੂੰ ਬੇਨਤੀ ਆ, ਇੰਡੀਆ ਦੇ ਵਿੱਚ A I ਨੂੰ ਬੈਨ ਕਰ ਦਿਓ। ਜੇ A I ਨੂੰ ਬੈਨ ਨਾ ਕੀਤਾ ਨਾ, ਪਤਾ ਨਹੀਂ ਕਿਹਦੀ ਜਨਾਨੀ ਦੀ ਕਿਹਦੇ ਨਾਲ ਫੋਟੋ ਮੈਂ ਐਡਿਟ ਕਰਕੇ ਤੁਹਾਡੇ ਸਾਹਮਣੇ ਰੱਖ ਦੇਣਗੇ। ਅੱਜ ਕੱਲ੍ਹ ਤਾਂ ਕੋਈ ਲੇਡੀਜ਼ ਵੀ ਆਪਣੀ ਫੋਟੋ ਵੀ ਅਪਲੋਡ ਕਰਦੀ ਹੈ ਨਾ, ਉਹ ਵੀ ਨੁਕਸਾਨਦਾਇਕ ਹੈ, ਕਿਉਂਕਿ A I ਨੇ ਪਤਾ ਹੀ ਨਹੀਂ ਕਿਹਦੇ ਨਾਲ ਕਿਹਦੀ ਵੀਡੀਓ ਜੋੜ ਦੇਣੀ ਆ। ਬੇਨਤੀ ਹੈ ਇਹਨਾਂ ਤੇ ਆਪਣੇ ਸੁਝਾਅ ਜ਼ਰੂਰ ਦਿਓ। ਜਿਹੜੇ ਲੋਕ ਇੰਨੇ ਇਹਨਾਂ ਵੀਡੀਓ ਦੇ ਵਿੱਚ ਵੜ ਕੇ ਵੀਡੀਓ ਨੂੰ ਸ਼ੇਅਰ ਕਰਦੇ, ਕਮੈਂਟ ਕਰਦੇ ਆ, ਮੈਂ ਕਹਿੰਦਾ ਸਾਰਾ ਕੁਝ ਕਰਦੇ ਆ, ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਤੁਹਾਨੂੰ ਬੇਵਕੂਫ ਬਣਾਇਆ, ਬਸ ਤੁਹਾਡੇ ਤੋਂ ਪੈਸੇ ਕਮਾ ਰਹੇ ਆ। ਤਾਂ ਉਹ ਵੀਡੀਓ ਬਣਾਉਣ ਵਾਲੇ ਜਿਹਦੇ ਥੱਲੇ ਬੰਦਾ ਬੂਥੀ ਜਿਹੀ ਲਾ ਕੇ ਕਹਿ ਦਿੰਦਾ ਕਿ ਸ਼ੇਅਰ ਕਰੋ, ਤੁਹਾਡੇ ਘਰਾਂ ਦੇ ਵਿੱਚ ਲੱਖਾਂ ਦੀ ਕਮਾਈ ਆਊਗੀ, ਕੰਮ ਰੁਕੇ ਚੱਲ ਪੈਣਗੇ।
ਐ ਕੰਮ ਰੁਕਦੇ ਹੁੰਦੇ ਜਾਂ ਐ ਚੱਲਦੇ ਹੁੰਦੇ ਆ? ਕਿਸੇ ਦੇ ਕਹਿਣ ਨਾਲ ਕੋਈ ਕੰਮ ਰੁਕਦੇ ਨਹੀਂ ਹੁੰਦੇ, ਕਿਸੇ ਦੇ ਕਹਿਣ ਨਾਲ ਕੰਮ ਚੱਲਦੇ ਨਹੀਂ ਹੁੰਦੇ। ਆਪਣੀ ਮਿਹਨਤ ਕਰਦੇ ਰਿਹਾ ਕਰੋ, ਅੰਧ ਵਿਸ਼ਵਾਸਾਂ ਚੋਂ ਬਾਹਰ ਨਿਕਲੋ। ਬੇਨਤੀ ਆ, ਇਸ ਵੀਡੀਓ ਤੇ ਉਹਨਾਂ ਡੰਗਰਾਂ ਨੂੰ ਵੀ ਟੈਗ ਜ਼ਰੂਰ ਕਰਿਓ ਜਿਹੜੇ ਲੋਕੀ ਇੱਕ ਦੂਜੇ ਨੂੰ ਬੇਵਕੂਫ ਬਣਾ ਕੇ ਲੱਖਾਂ ਰੁਪਏ ਕਮਾ ਰਹੇ ਆ। ਤੇ ਬੇਨਤੀ ਆ ਸਰਕਾਰਾਂ ਨੂੰ ਵੀ ਇਸ A I ਨੂੰ ਇੰਡੀਆ ਦੇ ਵਿੱਚੋਂ ਬੈਨ ਕਰ ਦਿਓ, ਨਹੀਂ ਤਾਂ ਪਤਾ ਹੀ ਨਹੀਂ ਕਿਹੜੇ ਲੀਡਰ ਦੀ ਕਿਹਦੇ ਨਾਲ ਵੀਡੀਓ A I ਦੇ ਨਾਲ ਬਣ ਕੇ ਤੁਹਾਡੇ ਸਾਹਮਣੇ ਆ ਜਾਣੀ ਆ। ਤੇ ਜੇ ਕਿਸੇ ਨੂੰ ਉਹਨਾਂ ਭੇਡਾਂ ਨੂੰ ਜਿਹੜੇ ਇਸ ਵੀਡੀਓ ਨੂੰ ਲਾਈਕ ਕਰਕੇ ਆਂਦੇ ਜਾਂ ਜਿਹੜੇ ਡੰਗਰ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਇੱਕ ਚੰਨ ਵਿਊਆਂ ਪਿੱਛੇ, ਉਹਨਾਂ ਨੂੰ ਵੀ ਟੈਗ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।